ਮੋਦੀ, ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਲਈ ਕੁਰਸੀ ਲਾਈ ਗਈ ਹੈ। ਜੇਪੀ ਨੱਡਾ ਤੇ ਸੁਨੀਲ ਜਾਖੜ ਦੇ ਲਈ ਵੀ ਕੁਰਸੀ ਲਾਈ ਗਈ ਹੈ। ਖਾਲੀ ਕੁਰਸੀਆਂ ਤੇ BJP ਦੇ ਆਗੂਆਂ ਦੀ ਤਸਵੀਰਾਂ ਲਾਈਆਂ ਗਈਆਂ ਨੇ। ਕਿਸਾਨਾਂ ਦੇ ਮੁਤਾਬਕ ਹਾਲ ਹੀ ਵਿੱਚ ਕੁਝ ਭਾਜਪਾ ਆਗੂਆਂ ਨੇ ਬਹਿਸ ਦੇ ਲਈ ਕਿਹਾ ਸੀ। ਕਿਸਾਨਾਂ ਨੇ ਕਿਹਾ ਕਿ ਅਸੀਂ ਤਾਂ ਆ ਗਏ ਹਾਂ, ਪਰ ਕੋਈ ਭਾਜਪਾ ਦੇ ਵੱਲੋਂ ਨਹੀਂ ਆਇਆ। ਕਿਸਾਨ ਆਗੂ ਚੈਲੰਜ ਕਰ ਰਹੇ ਨੇ BJP ਦੀ ਲੀਡਰਸ਼ਿਪ ਨੂੰ, ਖੁੱਲੀ ਬਹਿਸ ਦੇ ਲਈ ਸੱਦਾ ਦੇ ਰਹੇ ਨੇ ਔਰ ਬਕਾਇਦਾ ਤਸਵੀਰਾਂ ਜਿਹੜੀਆਂ ਨੇ ਉਹ ਲਾਈਆਂ ਗਈਆਂ ਨੇ। ਬਕਾਇਦਾ ਤਸਵੀਰਾਂ ਲਾ ਕੇ ਇਹ ਖੁੱਲਾ ਚੈਲੰਜ ਕਿਸਾਨਾਂ ਦੇ ਵੱਲੋਂ BJP ਲੀਡਰਸ ਨੂੰ ਦਿੱਤਾ ਗਿਆ, BJP ਦੇ ਆਗੂਆਂ ਨੂੰ ਦਿੱਤਾ ਗਿਆ। ਭਾਜਪਾ ਆਗੂਆਂ ਨੂੰ ਕਿਹਾ ਜਾ ਰਿਹਾ ਹੈ ਕਿ ਖੁੱਲੀ ਬਹਿਸ ਕੀਤੀ ਜਾਵੇ। ਕਿਸਾਨਾਂ ਦਾ ਤਰਕ ਹੈ ਕਿ ਹਾਲ ਹੀ ਵਿੱਚ ਕੁਝ ਆਗੂਆਂ ਨੇ, BJP ਆਗੂਆਂ ਨੇ ਖੁੱਲੀ ਬਹਿਸ ਦੀ ਚੁਣੌਤੀ ਦਿੱਤੀ ਸੀ ਔਰ ਖੁੱਲੀ ਬਹਿਸ ਦੇ ਲਈ ਉਹ ਤਿਆਰ ਨੇ, ਉਹ ਪਹੁੰਚ ਗਏ ਨੇ, ਪਰ BJP ਦੇ ਆਗੂ ਇੱਥੇ ਨਹੀਂ ਆਏ। ਇਹ ਦਾਅਵੇਦਾਰੀ ਕਿਸਾਨ ਕਰ ਰਹੇ ਨੇ। ਸੋ ਕਿਸਾਨ ਆਗੂ ਓਪਨ ਚੈਲੰਜ ਕਰ ਰਹੇ ਨੇ। ਤਸਵੀਰਾਂ ਬਕਾਇਦਾ ਲਾਈਆਂ ਗਈਆਂ ਨੇ। ਸੁਨੀਲ ਜਾਖੜ ਦੀ ਤਸਵੀਰ ਲਾਈ ਗਈ ਹੈ, Punjab BJP ਦੇ ਪ੍ਰਧਾਨ ਨੇ। ਜੇਪੀ ਨੱਡਾ ਦੀ ਤਸਵੀਰ ਲਾਈ ਗਈ ਹੈ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਤਸਵੀਰ ਲਾਈ ਗਈ ਹੈ। ਇਸ ਦੇ ਨਾਲ ਹੀ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਦੀ ਤਸਵੀਰ ਲਾਈ ਗਈ ਹੈ ਔਰ ਖੁੱਲੀ ਬਹਿਸ ਦਾ ਸੱਦਾ, ਖੇਤੀਬਾੜੀ ਮੰਤਰੀ ਅਰਜੁਨ ਮੁੰਡਾ ਦੀ ਤਸਵੀਰ ਲਾਈ ਗਈ ਹੈ। ਇਹ ਤਸਵੀਰਾਂ ਲਾਈਆਂ ਗਈਆਂ ਨੇ ਕੁਰਸੀਆਂ ਦੇ ਉੱਤੇ ਔਰ ਖੁੱਲੀ ਬਹਿਸ ਦਾ ਸੱਦਾ ਕਿਸਾਨ ਦੇ ਰਹੇ ਨੇ। ਕਿਸਾਨ ਕਹਿ ਰਹੇ ਨੇ ਕਿ ਸਾਡੇ ਨਾਲ ਆ ਕੇ ਖੁੱਲੀ ਬਹਿਸ ਕਰਨ। ਤੁਹਾਨੂੰ ਦੱਸ ਦਈਏ ਕਿ Punjab ਦੇ ਵਿੱਚ ਵੱਖ-ਵੱਖ ਥਾਵਾਂ ਤੇ ਵਿਰੋਧ ਕੀਤਾ ਜਾ ਰਿਹਾ ਹੈ ਕਿਸਾਨਾਂ ਦੇ ਵੱਲੋਂ BJP ਦੇ ਉਮੀਦਵਾਰਾਂ ਦਾ, ਖਾਸ ਕਰਕੇ BJP ਆਗੂਆਂ ਦਾ, ਉਹਨਾਂ ਦੇ ਉਮੀਦਵਾਰਾਂ ਦਾ ਵਿਰੋਧ ਕੀਤਾ ਜਾ ਰਿਹਾ ਹੈ ਔਰ ਇਸ ਸਭ ਦੇ ਵਿਚਾਲੇ ਕਿਸਾਨ ਖੁੱਲੀ ਬਹਿਸ ਦਾ ਸੱਦਾ ਦੇ ਰਹੇ ਨੇ BJP ਦੇ ਆਗੂਆਂ ਨੂੰ ਕੁਰਸੀਆਂ ਦੇ ਉੱਤੇ ਤਸਵੀਰਾਂ ਲਾ ਕੇ। ਮੇਰੇ ਸਹਿਯੋਗੀ ਨਪਿੰਦਰ ਬਰਾੜ ਇਸ ਵੇਲੇ ਮੇਰੇ ਨਾਲ ਮੌਜੂਦ ਨੇ। ਨਪਿੰਦਰ ਸਿੰਘ ਬਰਾੜ ਦਾ ਰੁਖ ਕਰਦੇ ਹਾਂ। ਨਪਿੰਦਰ, ਤਸਵੀਰਾਂ ਲਾ ਕੇ ਕੁਰਸੀਆਂ ਤੇ ਇੱਕ ਇਹ ਕਹਿ ਲਿਆ ਜਾਵੇ ਕਿ ਇਵੈਂਟ ਤਾਂ ਬਹੁਤ ਵੱਡਾ ਕ੍ਰੀਏਟ ਕਰਨ ਦੀ ਕੋਸ਼ਿਸ਼ ਹੈਗੀ ਹੈ, ਪਰ ਇਸ ਇਵੈਂਟ ਦੀ ਅਸਲ ਹਕੀਕਤ ਕੀ ਹੈਗੀ ਹੈ, ਕੀ ਚਾਹੁੰਦੇ ਨੇ ਅਸਲ ਵਿੱਚ ਕਿਸਾਨ ਆਗੂ?
ਦੇਖੋ, ਅਸਲ ਦੇ ਵਿੱਚ Punjab ਦੇ ਵਿੱਚ ਲਗਾਤਾਰ ਜਿਹੜੇ ਕਿਸਾਨ ਨੇ ਉਹਨਾਂ ਦੇ ਵੱਲੋਂ BJP ਆਗੂਆਂ ਦਾ ਵਿਰੋਧ ਕੀਤਾ ਜਾ ਰਿਹਾ ਔਰ ਇਸੇ ਵਿਰੋਧ ਤੋਂ ਬਾਅਦ ਜਿਹੜੇ ਸੁਨੀਲ ਜਾਖੜ ਨੇ, Punjab BJP ਦੇ ਪ੍ਰਧਾਨ ਨੇ, ਉਹਨਾਂ ਦਾ ਇੱਕ ਸੁਨੇਹਾ ਆਉਂਦਾ ਹੈ ਕਿ ਅਸੀਂ ਗੱਲਬਾਤ ਦੇ ਲਈ ਤਿਆਰ ਹਾਂ। ਉੱਥੋਂ ਇਹ ਗੱਲ ਚੱਲਦੀ ਹੈ ਦੋਨਾਂ ਧਿਰਾਂ ਵਾਲੇ ਪਾਸਿਓਂ ਕਿ ਜੇ ਗੱਲਬਾਤ ਦੇ ਲਈ ਤਿਆਰ ਨੇ ਤਾਂ ਕਿਸਾਨ ਕਹਿੰਦੇ ਨੇ ਕਿ ਅਸੀਂ ਗੱਲਬਾਤ ਦੇ ਲਈ ਤਿਆਰ ਹਾਂ। ਸਮੇਂ ਦੀ ਗੱਲ ਹੁੰਦੀ ਹੈ, ਡਿਮਾਂਡ ਹੁੰਦੀ ਹੈ, ਜਗ੍ਹਾ ਦੀ ਗੱਲ ਹੁੰਦੀ ਹੈ। ਉਸ ਤੋਂ ਬਾਅਦ ਸਥਿਤੀ ਇੱਥੇ ਪਹੁੰਚ ਜਾਂਦੀ ਹੈ ਕਿ ਕਿਸਾਨ ਭਵਨ ਦੇ ਵਿੱਚ ਅੱਜ ਦਾ ਸਮਾਂ ਦੇ ਦਿੱਤਾ ਜਾਂਦਾ ਹੈ ਪ੍ਰੈਸ ਕਾਨਫਰੰਸ ਕਰਕੇ ਕਿਸਾਨ ਆਗੂਆਂ ਦੇ ਵੱਲੋਂ, ਔਰ ਇੱਥੇ ਚੇਅਰ ਲਾ ਦਿੱਤੀਆਂ ਜਾਂਦੀਆਂ ਨੇ। ਇੱਧਰ ਸੁਨੀਲ ਜਾਖੜ ਜਿਹੜੇ Punjab BJP ਦੇ ਪ੍ਰਧਾਨ ਨੇ, ਉਹਨਾਂ ਦੀ ਤਸਵੀਰ ਲਾ ਕੇ ਇੱਕ ਚੇਅਰ ਰੱਖ ਦਿੱਤੀ ਗਈ ਹੈ। ਅੱਗੇ ਜੇਪੀ ਨੱਡਾ ਜਿਹੜੇ BJP ਦੇ ਨੈਸ਼ਨਲ ਪ੍ਰੈਜ਼ੀਡੈਂਟ ਨੇ, ਅੱਗੇ ਅਰਜੁਨ ਮੁੰਡਾ ਦੀ ਤਸਵੀਰ ਲਾਈ ਗਈ ਹੈ, ਖੇਤੀਬਾੜੀ ਮੰਤਰੀ ਨੇ, ਅਮਿਤ ਸ਼ਾਹ ਜਿਹੜੇ ਦੇਸ਼ ਦੇ ਗ੍ਰਹਿ ਮੰਤਰੀ ਨੇ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਦੀ ਤਸਵੀਰ ਲਾ ਕੇ ਉਹਨਾਂ ਦੇ ਲਈ ਕੁਰਸੀਆਂ ਰਾਖਵੇਂ ਰੱਖ ਦਿੱਤੀਆਂ ਗਈਆਂ ਨੇ ਕਿ ਭਾਈ ਕੁਰਸੀਆਂ ਲੱਗੀਆਂ ਨੇ ਤੇ ਗੱਲਬਾਤ ਦੇ ਲਈ ਹਮੇਸ਼ਾ BJP ਕਹਿੰਦੇ, ਆਗੂ ਕਹਿੰਦੇ ਨੇ ਕਿ ਅਸੀਂ ਗੱਲਬਾਤ ਕਰਨਾ ਚਾਹੁੰਦੇ ਹਾਂ ਤਾਂ ਗੱਲਬਾਤ ਕੀਤੀ ਜਾਵੇ। ਤਾਂ ਅਜਿਹੇ ਦੇ ਵਿੱਚ ਕਿਸਾਨ ਆਗੂ ਜਿਹੜੇ ਨੇ ਉਹ ਇੱਥੇ ਮੌਜੂਦ ਨੇ ਔਰ ਇਹਨਾਂ ਕੁਰਸੀਆਂ ਲਾਉਣ ਦੇ ਪਿੱਛੇ ਭਾਵ ਅਰਥ ਜਾਂ ਕੋਈ ਗੱਲਬਾਤ ਹੋਈ ਵੀ ਹੈ ਜਾਂ ਫਿਰ ਆਪਣੇ ਪੱਧਰ ਤੇ ਕੀ ਕੁਝ ਚੱਲ ਰਿਹਾ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਰਣਨੀਤੀ ਕਿਸਾਨਾਂ ਦੀ ਕੀ ਰਹੇਗੀ ਤੇ BJP ਦੀ ਕੀ ਰਹੇਗੀ, ਉਹ ਸਥਿਤੀ ਵੀ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਸਰਵਣ ਸਿੰਘ ਪੰਧੇਰ ਹੋਣੀ ਨੇ। ਪੰਧੇਰ ਸਾਹਿਬ, ਕੁਰਸੀਆਂ ਲੱਗੀਆਂ ਨੇ, ਕਹਿੰਦੇ ਕਿ BJP ਦੇ ਇਹਨਾਂ ਆਗੂਆਂ ਨੂੰ ਤੁਸੀਂ ਸੱਦਾ ਭੇਜਿਆ, ਇਹ ਕਿਸ ਤਰ੍ਹਾਂ ਦਾ ਸੱਦਾ ਹੈ? ਕੀ ਉਹਨਾਂ ਨੂੰ ਵਰਬਲੀ ਸੁਨੇਹਾ ਗਿਆ ਜਾਂ ਮੀਡੀਆ ਦੇ ਰਾਹੀਂ ਸੁਨੇਹਾ ਗਿਆ? ਇਹ ਕੁਰਸੀਆਂ ਲਾਉਣ ਦਾ ਮਕਸਦ ਸਮਝਣਾ ਚਾਹਾਂਗੇ।
ਦੇਖੋ, ਬੇਨਤੀ ਹੈ ਵੀ ਇਹ ਸੱਦਾ ਤੁਹਾਡੇ ਰਾਹੀਂ ਸਾਨੂੰ ਪਹੁੰਚਿਆ ਸੀਗਾ। ਜਿਹੜੇ Punjab ਦੇ ਪ੍ਰਧਾਨ ਨੇ ਸਰਦਾਰ ਸੁਨੀਲ ਜਾਖੜ ਸਾਹਿਬ, ਉਹਨਾਂ ਨੇ ਲਾਇਆ ਸੀਗਾ ਵੀ ਤੁਸੀਂ ਇੱਧਰ ਉੱਧਰ ਧਰਨੇ ਨਾ ਲਾਓ ਜਾਂ ਸਾਡਾ ਵਿਰੋਧ ਨਾ ਕਰੋ, ਸਾਡੇ ਨਾਲ ਚੰਡੀਗੜ੍ਹ ਬੈਠ ਕੇ ਗੱਲਬਾਤ ਕਰ ਲਓ। ਤੇ ਅਸੀਂ ਉਸ ਸੱਦੇ ਨੂੰ ਕਬੂਲਿਆ ਤੇ 16 ਨੂੰ ਅਸੀਂ ਉਹਨਾਂ ਨੂੰ ਸੱਦਾ ਦਿੱਤਾ। ਉਹਨਾਂ ਦੇ ਸੱਦੇ ਵਿੱਚ ਜਗ੍ਹਾ ਨਹੀਂ ਸੀ ਹੈਗੀ, ਡੇਟ ਨਹੀਂ ਸੀ ਹੈਗੀ। ਅਸੀਂ ਆਪਣੇ ਸੱਦੇ ਵਿੱਚ ਜਗ੍ਹਾ ਵੀ ਦੱਸੀ, ਡੇਟ ਵੀ ਦਿੱਤੀ ਤੇ ਆ ਕੇ ਬੈਠੇ ਵੀ ਆ। ਜਦੋਂ ਤੱਕ ਰਾਸ਼ਟਰੀ ਲੀਡਰ ਸਾਹਿਬਾਨ ਦੀ ਗੱਲ ਆ, ਜਦੋਂ ਅਸੀਂ ਸਵਾਲ ਕਰਦੇ ਉਹਨਾਂ ਨੂੰ, ਕਹਿੰਦੇ ਇਹਨਾਂ ਸਵਾਲਾਂ ਦੇ ਜਵਾਬ ਸਾਡੇ ਨੈਸ਼ਨਲ ਲੀਡਰਾਂ ਨੇ ਦੇਣੇ ਆ। ਤੇ ਅਸੀਂ ਕਿਹਾ ਉਹਨਾਂ ਦੇ ਤੁਹਾਡੇ ਮਾਧਿਅਮ ਨਾਲ ਵੀ ਸਵੈਮ ਪ੍ਰਧਾਨ ਮੰਤਰੀ ਜੀ ਨੂੰ ਸੱਦ ਲਓ, ਆਪਣੇ ਗ੍ਰਹਿ ਮੰਤਰੀ ਜੀ ਨੂੰ ਸੱਦ ਲਿਆ ਜਾਵੇ, ਖੇਤੀਬਾੜੀ ਮੰਤਰੀ ਜੀ ਨੂੰ ਸੱਦ ਲਿਆ ਜਾਵੇ, ਜੇਪੀ ਨੱਡਾ ਜੀ ਨੂੰ ਸੱਦ ਲਿਆ ਜਾਵੇ। ਤਾਂ ਅਸੀਂ ਵੇਟ ਕਰ ਰਹੇ ਹਾਂ ਉਹਨਾਂ ਦਾ।
ਅੱਛਾ, ਕੀ ਸੁਨੇਹਾ ਤਾਂ ਚਲੋ ਮੀਡੀਆ ਦੇ ਰਾਹੀਂ ਚਲਾ ਗਿਆ, ਕੀ ਕਦੋਂ ਦਾ ਸਮਾਂ, ਤੁਸੀਂ ਕਿੰਨਾ ਟਾਈਮ ਰੱਖਿਆ ਕਿ ਇੰਨੇ ਵਜੇ ਤੱਕ ਭਾਈ ਪਹੁੰਚ ਜਾਓ? ਔਰ ਤੁਹਾਨੂੰ ਲੱਗਦਾ ਕਿ ਚਲੋ ਬਾਕੀ ਤਾਂ ਦੇਖੋ ਸਿੰਬੋਲਿਕ ਨੇ, ਤੁਹਾਨੂੰ ਲੱਗਦਾ ਕਿ ਜਾਖੜ ਸਾਹਿਬ ਤਾਂ ਲੋਕਲ ਨੇ, ਉਹ ਪਹੁੰਚ ਸਕਦੇ ਨੇ?
ਹਾਂ, ਦੇਖੋ, ਚਾਹੀਦਾ, ਦੇਖੋ ਨਾ, ਉਹ ਤਾਂ ਦਾਅਵੇ ਕਰਦੇ ਨੇ ਵੀ ਇਹ ਦੁਨੀਆ ਦਾ ਸਭ ਤੋਂ ਵੱਡਾ ਲੋਕਤੰਤਰ ਆ, ਹੈਲਦੀ ਡੈਮੋਕ੍ਰੇਸੀ ਆ। ਹੈਲਦੀ ਡੈਮੋਕ੍ਰੇਸੀ ਵਿੱਚ ਸਭ ਤੋਂ ਬੈਸਟ ਤਰੀਕਾ ਕਿਸਾਨਾਂ ਦਾ ਵੀ ਆ ਜਾਓ, ਬਹੋ, ਸਾਡੇ ਨਾਲ ਗੱਲਬਾਤ ਕਰੋ, ਚਰਚਾ ਕਰੋ। ਹੁਣ ਆਉਣਾ ਵਾ ਕਿ ਨਹੀਂ ਆਉਣਾ ਉਹਨਾਂ ਦੀ ਮਰਜ਼ੀ ਆ। ਅਸੀਂ 1:30 ਵਜੇ ਲੰਗਰ ਛਕਾਂਗੇ ਤੇ ਲੰਗਰ ਛਕਣ ਤੋਂ ਬਾਅਦ 2 ਵਜੇ ਫੇਰ ਆ ਜਾਂਗੇ ਤੇ ਲਗਭਗ 3 ਵਜੇ ਪੀਸੀ ਕਰਾਂਗੇ, ਉਹ ਚ ਫਿਰ ਸਾਰਾ ਪੱਕ
ਤਾਂ ਦੇਖੋ, ਕਹਿੰਦੇ ਨੇ ਜੀ ਸਮਾਂ ਦਿੱਤਾ ਹੈ, ਉਸ ਤੋਂ ਬਾਅਦ ਦੇਖਦੇ ਹਾਂ ਕਿ ਕੀ ਸੁਨੇਹਾ ਆਉਂਦਾ, ਪਰ ਫਿਲਹਾਲ ਇਹ ਕੁਰਸੀਆਂ ਲਾ ਕੇ ਕਹਿੰਦੇ ਨੇ ਸੁਨੇਹਾ ਭੇਜਣ ਦੀ ਕੋਸ਼ਿਸ਼ ਹੈ। ਜਗਜੀਤ ਸਿੰਘ ਡੱਲੇਵਾਲ ਹੋਣੀ ਵੀ ਮੌਜੂਦ ਨੇ। ਡੱਲੇਵਾਲ ਸਾਹਿਬ, ਕੁਰਸੀਆਂ ਲੱਗ ਗਈਆਂ, ਪ੍ਰਧਾਨ ਮੰਤਰੀ, ਗ੍ਰਹਿ ਮੰਤਰੀ, Punjab BJP ਪ੍ਰਧਾਨ, ਨੈਸ਼ਨਲ ਪ੍ਰਧਾਨ, ਖੇਤੀਬਾੜੀ ਮੰਤਰੀ, ਕੀ ਸੁਨੇਹਾ ਕਿਸ ਤਰ੍ਹਾਂ ਸਮਝੀਏ? ਹੁਣੇ ਪੰਧੇਰ ਸਾਹਿਬ ਇਹ ਦੱਸ ਰਹੇ ਸੀ, ਪਰ ਇਸ ਸਥਿਤੀ ਨੂੰ ਕਿਵੇਂ ਦੇਖੀਏ, ਕਿਉਂਕਿ Punjab ਦੇ ਵਿੱਚ BJP ਦੇ ਜਿਹੜੇ ਨੁਮਾਇੰਦੇ ਜਾਂਦੇ ਨੇ ਉਹਨਾਂ ਦਾ ਵਿਰੋਧ ਲਗਾਤਾਰ ਹੋ ਰਿਹਾ।
ਸਭ ਤੋਂ ਪਹਿਲੀ ਤਾਂ ਗੱਲ ਹੈ ਕਿ ਅੱਜ ਦੀ ਡਿਬੇਟ ਦੇ ਵਿੱਚ ਉਹਨਾਂ ਦਾ ਨਾਂ ਆਉਣਾ, ਸਾਡੇ ਲੋਕਾਂ ਨੂੰ ਸਮਝ ਲੈਣਾ ਚਾਹੀਦਾ ਕਿ ਇਹ ਲੋਕ ਝੂਠੇ ਨੇ। ਤੁਹਾਡੇ ਵਿੱਚ ਜਾ ਕੇ, ਸਮਾਜ ਦੇ ਵਿੱਚ ਜਾ ਕੇ, ਲੋਕਾਂ ਦੇ ਵਿੱਚ ਜਾ ਕੇ, ਸਾਡੀ ਗੈਰ ਹਾਜ਼ਰੀ 'ਚ ਪ੍ਰੈਸ ਤੇ ਜਾ ਕੇ ਝੂਠ ਦਾ ਪ੍ਰਚਾਰ ਕਰਦੇ ਨੇ, ਝੂਠ ਫੈਲਾਉਂਦੇ ਨੇ। ਇਸ ਗੱਲ ਨੂੰ ਸਮਝ ਲੈਣਾ ਚਾਹੀਦਾ ਹੈ। ਅੱਜ ਇੱਥੇ ਖੂਬ ਚਰਚਾ ਹੋਣੀ ਸੀ, ਕਈਆਂ ਵਿਸ਼ਿਆਂ ਤੇ ਚਰਚਾ ਹੋਣੀ ਸੀ। ਇਹ ਚਰਚਾ ਹੋਣੀ ਸੀ ਵੀ ਸਾਡਾ ਅੰਦੋਲਨ ਜਾਇਜ਼ ਹੈ ਕਿ ਨਜਾਇਜ਼ ਹੈ। ਇਹ ਚਰਚਾ ਹੋਣੀ ਸੀ ਕਿ ਅਸੀਂ ਪੋਲੀਟੀਕਲ ਆ ਕਿ ਆਪਦੀਆਂ ਮੰਗਾਂ ਲੈ ਕੇ ਪਿਓਰ ਕਿਸਾਨ ਬੈਠੇ ਹਾਂ। ਇਹ ਵੀ ਚਰਚਾ ਹੋਣੀ ਸੀ ਕਿ ਅਸੀਂ ਜਿਹੜੀ MSP ਦੀ ਗਰੰਟੀ ਦਾ ਕਾਨੂੰਨ ਮੰਗਦੇ ਹਾਂ, ਸਾਡੀ ਸਰਕਾਰ ਤੇ ਸਰਕਾਰ ਦੇ ਜਿਹੜੇ ਤੰਤਰ, ਜਾਂ ਇਹ ਕਹਿ ਲਈਏ ਕਿ ਜਿਹੜੇ ਲੋਕ, ਜਿਹੜੇ ਬੁੱਧੀਜੀਵੀ, ਸਰਕਾਰੀ ਬੁੱਧੀਜੀਵੀ ਜਿਹੜੇ ਕਹਿੰਦੇ ਨੇ ਕਿ ਬਹੁਤ ਸਾਰਾ ਮਤਲਬ ਆਰਥਿਕ ਬੋਝ ਪਏਗਾ, ਜਿਹੜੇ ਕਹਿੰਦੇ ਨੇ ਕਿ ਆਮ ਲੋਕਾਂ ਦੀ ਪਹੁੰਚ ਤੋਂ ਅਨਾਜ ਬਾਹਰ ਚਲਿਆ ਜਾਏਗਾ, ਜਿਹੜੇ ਇਹ ਕਹਿਣ ਵਾਲੇ ਲੋਕ ਹੈ, ਉਹਨਾਂ ਲੋਕਾਂ ਨੂੰ ਅੱਜ ਅਸੀਂ ਸਪਸ਼ਟ ਕਰਾਂਗੇ ਇੱਥੇ। ਇਹਨਾਂ ਦੇ ਸਾਹਮਣੇ ਸਪਸ਼ਟ ਕਰਨ ਦਾ ਸਾਡਾ ਪ੍ਰੋਗਰਾਮ ਸੀਗਾ ਕਿ ਲੋਕ ਸਾਰਾ ਕੁਝ ਦੇਖਣ ਕਿ ਅਸੀਂ ਕਿਸ ਤਰੀਕੇ ਨਾਲ ਸਿੱਧ ਕਰਦੇ ਹਾਂ ਕਿ ਅਗਰ MSP ਮਿਲਦੀ ਹੈ ਤਾਂ ਸਰਕਾਰੀ ਖਜ਼ਾਨੇ ਤੇ ਬੋਝ ਨਾ ਪੈ ਕੇ ਸਗੋਂ ਸਰਕਾਰ ਨੂੰ ਬਹੁਤ ਵੱਡਾ ਪ੍ਰੋਫਿਟ ਹੋ ਸਕਦਾ ਹੈ।
ਤੁਹਾਡੇ ਕਹਿਣ ਤੋਂ ਭਾਵ ਇਹੀ ਸੀਗਾ ਕਿ ਸੁਨੇਹਾ ਭੇਜਣ ਦੀ ਇਹੀ ਕੋਸ਼ਿਸ਼ ਕਿ ਜਿਹੜਾ ਕਿਹਾ ਜਾ ਰਿਹਾ BJP ਆਗੂਆਂ ਦੇ ਵੱਲੋਂ ਕਿ Punjab 'ਚ ਜਿਹੜੇ ਕਿਸਾਨ ਘੇਰਾਓ ਕਰਦੇ ਨੇ, ਤਾਂ ਤੁਹਾਨੂੰ ਲੱਗਦਾ ਸੀ ਕਿ ਵੀ ਉਹ ਘਿਰਾਓ ਵੀ ਫਿਰ ਖਤਮ ਹੋ ਜਾਏਗਾ ਜੇ ਸਾਰੇ ਸਵਾਲਾਂ ਦੇ ਜਵਾਬ ਤੁਸੀਂ ਇੱਥੇ ਆ ਕੇ ਆਹਮਣੇ ਸਾਹਮਣੇ ਗੱਲ ਕਰ ਲੈਂਦੇ ਹੋ। ਤਾਂ ਜਾਖੜ ਸਾਹਿਬ ਦੇ ਨਾਲ ਕੋਈ ਵੈਸੇ ਸੰਪਰਕ ਵੀ ਹੋਇਆ, ਕਿਉਂਕਿ ਸਟੇਟ ਪ੍ਰੈਜ਼ੀਡੈਂਟ ਨੇ?
ਦੇਖੋ, ਉਹਨਾਂ ਨੇ ਪੀਸੀ ਦੇ ਮਾਧਿਅਮ ਤੋਂ ਸਾਨੂੰ ਇੱਕ ਤਰ੍ਹਾਂ ਦਾ ਵੰਗਾਰਿਆ ਜਾਂ ਇਹ ਕਹਿ ਲਓ ਇੱਕ ਤਰ੍ਹਾਂ ਦੀ ਚੈਲੰਜ ਦਿੱਤਾ।
ਇਹ ਤੁਹਾਡੀ ਗੱਲ ਵਿੱਚ ਸਮਝਣਾ ਚਾਹੂੰਗਾ ਜਿਹੜੇ ਦਰਸ਼ਕ ਹੁਣ ਜੁੜੇ ਨੇ ਕਿ ਇਹ ਘਟਨਾਕ੍ਰਮ ਇਹ ਸ਼ੁਰੂ ਕਿਵੇਂ ਹੋਇਆ, ਇਹ ਇੱਥੇ ਡਿਬੇਟ ਦੇ ਲਈ ਸੱਦਾ, ਇੱਥੇ ਕੁਰਸੀਆਂ ਲੱਗਣਾ, ਇਹ ਸ਼ੁਰੂ ਕਿਵੇਂ ਹੋਇਆ ਐਪੀਸੋਡ?
ਗੱਲ ਕੀ ਹੈ, ਇਹਨਾਂ ਦੇ ਪ੍ਰਧਾਨ ਜੀ ਸੁਨੀਲ ਜਾਖੜ ਜੀ, ਇਹਨਾਂ ਨੇ ਪੀਸੀ 'ਚ ਕਿਹਾ, ਡਿਬੇਟ ਦੇ ਵਿੱਚ ਇੱਕ 'ਚ ਇਹਨਾਂ ਦੇ ਇੱਕ ਹਰਜੀਤ ਗਰੇਵਾਲ ਨੇ ਅਭਿਮਨਿਊ ਕੋਹਾੜ ਦੇ ਨਾਲ ਉੱਥੇ ਮਤਲਬ ਵੰਗਾਰਿਆ ਗਿਆ ਕਿ ਜੀ ਅਸੀਂ ਤੁਹਾਡੇ ਨਾਲ ਖੁੱਲ੍ਹੀ ਡਿਬੇਟ ਲੋਕਾਂ ਦੇ ਸਾਹਮਣੇ ਰੱਖਣੀ ਜਾਂ ਕਰਨੀ ਚਾਹੁੰਦੇ ਹਾਂ। ਉਹਦੇ ਚੋਂ ਇਹ ਕਿਹਾ ਵੀ ਜੇ ਤੁਸੀਂ ਸਾਨੂੰ ਚੈਲੰਜ ਦਿੰਦੇ ਹੋ ਤਾਂ ਬਹੁਤ ਵਧੀਆ ਗੱਲ ਹੈ, ਜੇ ਕਿਤੇ ਤੁਸੀਂ ਸਾਡੇ ਨਾਲ ਪਲੇਟਫਾਰਮ ਤੇ ਇੱਕ ਤੇ ਇਕੱਠੇ ਹੋ ਜਾਓ, ਲਾਈਵ ਚੱਲੇ, ਲੋਕ ਵੇਖਣ, ਦੁਨੀਆ ਵੇਖੇ, ਸੱਚ ਕੀ ਹੈ ਤੇ ਝੂਠ ਕੀ ਹੈ, ਨਿਤਾਰਨ ਦਾ ਮੌਕਾ ਮਿਲੇਗਾ। ਅਸੀਂ ਤਾਂ ਉਹ ਭਾਲਦੇ ਸੀ ਕਿ ਸਾਨੂੰ ਮੌਕਾ ਮਿਲੇ ਔਰ ਉਹ ਮੌਕਾ ਇਹ ਦੇ ਬੈਠੇ। ਉਹਦੇ ਚੋਂ ਅਸੀਂ ਇਹਨਾਂ ਨੂੰ ਡੇਟ ਦਿੱਤੀ ਕਿ 23 ਤਰੀਕ ਹੈ ਭਾਈ, ਜਗ੍ਹਾ ਤੁਹਾਡੀ ਹੈ। ਉਹਨਾਂ ਨੇ ਜਗ੍ਹਾ ਨਹੀਂ ਸਾਨੂੰ ਦਿੱਤੀ। ਫਿਰ ਅਸੀਂ ਜਗ੍ਹਾ ਵੀ ਆਪ ਅਨਾਉਂਸ ਕੀਤੀ ਕਿ ਭਾਈ ਇੱਥੇ ਆਪਾਂ 23 ਤਰੀਕ ਨੂੰ ਕਿਸਾਨ ਭਵਨ ਦੇ ਵਿੱਚ ਇਕੱਠੇ ਹੋਵਾਂਗੇ, ਇਹ ਸਭ ਦਾ ਸਾਂਝਾ ਹੈ। ਤੋ ਇੱਥੇ ਵੀ ਆਉਣ ਤੋਂ ਉਹ ਮਤਲਬ ਕਿਨਾਰਾ ਕਰ ਗਏ ਨੇ। ਸੋ ਮੇਰਾ ਗੱਲ ਕਰਨ ਦਾ ਭਾਵ ਇਹ ਹੈ ਕਿ ਇਹ ਉਹਨਾਂ ਨੇ ਵੱਲੋਂ ਹੀ ਕੀਤਾ ਹੋਇਆ ਚੈਲੰਜ ਅਸੀਂ ਸਵੀਕਾਰਿਆ ਹੈ।
ਉਹਦੇ ਮੁਤਾਬਕ ਅਸੀਂ ਇਹਨਾਂ ਨੂੰ ਸੱਦਾ ਦਿੱਤਾ ਹੈ।
ਚਲੋ, ਸਿਚੁਏਸ਼ਨ ਤਾਂ ਦੇਖ ਲਈ ਵੀ ਆਉਣ ਨਾ ਆਉਣ ਵਾਲੀ ਗੱਲ ਤਾਂ ਆਪਾਂ ਮੈਨੂੰ ਲੱਗਦਾ ਵੀ ਗੱਲਾਂ ਬਾਤਾਂ 'ਚ ਰਹਿ ਜਾਣੀ ਹੈ। ਤਾਂ ਜੇ ਇਸ ਤੋਂ ਬਾਅਦ ਅੱਗੇ ਤੁਹਾਡਾ ਕੀ ਕਦਮ ਰਹੇਗਾ? ਉਸੇ ਤਰ੍ਹਾਂ ਘਿਰਾਓ ਜਾਰੀ ਰਹੇਗਾ ਜਾਂ ਉਸੇ ਤਰ੍ਹਾਂ ਪ੍ਰੋਟੈਸਟ? ਉਹ ਅੱਗੇ ਦੀ ਰਣਨੀਤੀ ਕੀ ਰਹੇਗੀ?
ਨਪਿੰਦਰ ਜੀ, ਸਵਾਲ ਇਹ ਨਹੀਂਗਾ, ਸਵਾਲ ਇਹ ਹੈ ਕਿ ਘਿਰਾਓ ਕਰਨਾ ਸਾਡਾ ਕੋਈ ਚਾਅ ਨਹੀਂ ਹੈ, ਸਾਡੀ ਕੋਈ ਮਨਸ਼ਾ ਨਹੀਂ। ਸਾਡੇ ਸਵਾਲ ਨੇ ਯਾਰ, ਅਸੀਂ ਪੁੱਛਣਾ ਚਾਹੁੰਦੇ ਹਾਂ ਕਿ ਤੁਸੀਂ ਵਾਅਦਾ ਨਹੀਂ ਕੀਤਾ ਕਿ MSP ਦੀ ਗਰੰਟੀ ਦਾ ਕਾਨੂੰਨ ਦਿਆਂਗੇ, ਤੁਸੀਂ ਵਾਅਦਾ ਨਹੀਂ ਕੀਤਾ ਕਰਜ਼ਾ ਮਾਫ ਕਰਾਂਗੇ, ਤੁਸੀਂ ਰਿਟਨ 'ਚ ਵਾਅਦਾ ਨਹੀਂ ਕੀਤਾ ਕਿ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰਾਂਗੇ, ਤੁਸੀਂ ਵਾਅਦਾ ਨਹੀਂ ਕੀਤਾ ਕਿ ਲਖੀਮਪੁਰ ਵਾਲਿਆਂ ਨੂੰ ਇਨਸਾਫ ਦਿਆਂਗੇ, ਤੁਸੀਂ ਵਾਅਦਾ ਨਹੀਂ ਕੀਤਾ ਕਿ ਕਿਸਾਨਾਂ ਦੇ ਕੇਸ ਵਾਪਸ ਲਵਾਂਗੇ। ਜਿਹੜੇ ਵਾਅਦੇ ਨੇ ਨਾ, ਅਗਰ ਇਹ ਤੁਸੀਂ ਸਾਡੇ ਨਾਲ ਵਾਅਦੇ ਕੀਤੇ ਆ ਤਾਂ ਫਿਰ ਉਹ ਅਸੀਂ ਤੁਹਾਨੂੰ ਯਾਦ ਕਰਾਉਣ ਚੱਲੇ ਹਾਂ। ਤੁਸੀਂ ਸਾਨੂੰ ਦਿੱਲੀ ਨਹੀਂ ਜਾਣ ਦਿੱਤਾ, ਰੋਕ ਲਿਆ। ਇੰਨੀ ਵੱਡੀ ਹੈਵੀ ਬੈਰੀਕੇਟਿੰਗ ਮੇਰਾ ਖਿਆਲ ਹੈ ਅੱਜ ਤੱਕ ਤੁਸੀਂ ਵੀ ਆਪਦੀ ਲਾਈਫ ਦੇ ਵਿੱਚ ਪਹਿਲੀ ਵਾਰੀ ਵੇਖੀ ਹੋਊਗੀ ਇਸ ਤਰ੍ਹਾਂ ਦੀ ਅਜੀਬ ਕਿਸਮ ਦੀ ਬੈਰੀਕੇਟਿੰਗ। ਹੁਣ ਇਸ ਬੈਰੀਕੇਟਿੰਗ ਦੇ ਦੌਰਾਨ ਤੁਸੀਂ ਸਾਨੂੰ ਰੋਕ ਲਿਆ ਇੱਥੇ, ਈਵਨ ਇਹ ਵੀ ਕਰ ਲਿਆ ਕਿ ਲੋਕਾਂ ਦਾ ਰੋਹ ਸੀ ਜਿਹੜਾ ਉਹ ਇਹਨੂੰ ਵੀ ਮਤਲਬ ਪੱਟ ਕੇ ਜਾਣਾ ਚਾਹੁੰਦੇ ਸੀ, ਲੇਕਿਨ ਉਹਦੇ 400 ਕਿਸਾਨ ਜ਼ਖਮੀ ਹੋਇਆ, ਇੱਕ ਨੌਜਵਾਨ ਸ਼ਹੀਦ ਹੋਇਆ। ਤੁਸੀਂ ਉਹ ਸਾਰਾ ਕੁਝ ਕਰ ਲਿਆ, ਲੇਕਿਨ ਭਾਵ ਸਾਨੂੰ ਦਿੱਲੀ ਜਾਣ ਤੋਂ ਰੋਕਿਆ।
ਬਿਲਕੁਲ ਬਿਲਕੁਲ ਨਪਿੰਦਰ, ਅਸੀਂ ਕਿਸਾਨਾਂ ਦੀ ਵੀ ਗੱਲ ਸੁਣਾਂਗੇ ਔਰ ਇਸ ਸਭ ਦੇ ਵਿਚਾਲੇ ਹਰਜੀਤ ਗਰੇਵਾਲ ਸਾਹਿਬ, BJP ਦੇ ਆਗੂ, ਸਾਡੇ ਨਾਲ ਫੋਨ ਲਾਈਨ ਤੇ ਮੌਜੂਦ ਨੇ।
ਭਾਈ, ਜੇ ਤੁਸੀਂ ਦਿੱਲੀ ਜਾਣ ਤੋਂ ਰੋਕਿਆ, ਅੱਜ ਤਾਂ ਤੁਸੀਂ ਆਉਣਾ ਨਾ ਸਾਡੇ ਕੋਲੇ।
ਗਰੇਵਾਲ ਸਾਹਿਬ, ਬਹੁਤ ਬਹੁਤ ਸਵਾਗਤ। ਕਿਸਾਨ ਜਥੇਬੰਦੀਆਂ ਦੇ ਲੀਡਰ ਫੋਟੋਆਂ ਲਾ ਕੇ ਬੈਠੇ ਨੇ, ਤਸਵੀਰਾਂ ਲਾ ਕੇ ਕੁਰਸੀਆਂ ਤੇ, ਔਰ ਸੱਦਾ ਦੇ ਰਹੇ ਨੇ ਕਿ ਆਓ ਸਾਡੇ ਨਾਲ ਗੱਲ ਕਰੋ। ਸੁਨੀਲ ਜਾਖੜ ਸਾਹਿਬ ਦੀ ਫੋਟੋ ਲਾਈ ਹੋਈ ਹੈ, ਜੇਪੀ ਨੱਡਾ, ਪ੍ਰਧਾਨ ਮੰਤਰੀ, ਗ੍ਰਹਿ ਮੰਤਰੀ, ਖੇਤੀਬਾੜੀ ਮੰਤਰੀ, ਸਭ ਦੀਆਂ ਤਸਵੀਰਾਂ ਲਾ ਕੇ ਬੈਠੇ ਨੇ ਔਰ ਉਹ ਕਹਿ ਰਹੇ ਨੇ ਕਿ ਸਾਡੇ ਨਾਲ ਆ ਕੇ ਗੱਲ ਕਰੋ। BJP ਦਾ ਪ੍ਰਤੀਕਰਮ ਇਸ ਤੇ?
ਦੇਖੋ, ਪਹਿਲੀ ਗੱਲ ਤਾਂ ਇਹ ਆ ਕਿ ਸਾਨੂੰ ਕੋਈ ਸੱਦਾ ਨਹੀਂ ਆਇਆ, ਕੋਈ ਜਾਣਕਾਰੀ ਨਹੀਂ।
ਹੂੰ
ਇਸ ਟਾਈਮ ਪਹਿਲੀ ਗੱਲ ਤਾਂ ਇਹ ਹੈ ਕਿ ਜੇ ਕੋਈ ਸਰਕਾਰ ਨਹੀਂ ਹੈ, ਜੇ ਸਰਕਾਰ ਹੈ ਤਾਂ ਉਹ ਇਲੈਕਸ਼ਨ ਕਮਿਸ਼ਨ ਦੀ ਹੈ, ਜਿਹਦੇ 'ਚ ਅਸੀਂ ਕਰ ਵੀ ਕੁਝ ਨਹੀਂ ਸਕਦੇ। ਦੂਸਰੀ ਗੱਲ ਕੀ ਹੈ ਕਿ ਜਿਹੜਾ ਇਹ ਕਹਿੰਦੇ ਆ ਕਿ ਇਹ ਇੱਕ ਇਵੈਂਟ ਮੈਨੇਜਮੈਂਟ ਆ BJP ਨੂੰ ਬਦਨਾਮ ਕਰਨ ਦੀ, ਹੋਰ ਕੁਝ ਨਹੀਂ ਹੈ ਇਹਦੇ 'ਚ।
ਹੂੰ
ਜੇ ਸੱਦਾ ਕੋਈ ਸਾਨੂੰ ਵਿਧੀਵਤ ਆਇਆ ਤਾਂ ਉਹ ਸਾਨੂੰ ਦਿਖਾਉਣ, ਕੋਈ ਨਹੀਂ ਆਇਆ, ਕਿਸੇ ਨੂੰ ਪਤਾ ਨਹੀਂ। ਮੈਂ ਵੀ ਤੁਹਾਡੇ ਟੀਵੀ ਦੇ ਮਾਧਿਅਮ ਨਾਲ ਹੀ ਪਤਾ ਲੱਗਿਆ ਕਿ ਇਸ ਤਰ੍ਹਾਂ ਬੈਠੇ ਨੇ। ਤਾਂ ਪ੍ਰਧਾਨ ਮੰਤਰੀ ਜੀ ਨੂੰ ਕੋਈ ਸੱਦਾ ਦੇਣ ਦਾ ਤਰੀਕਾ ਹੋਊਗਾ, ਕੋਈ ਗ੍ਰਹਿ ਮੰਤਰੀ ਨਾਲ ਗੱਲ ਕਰਨ ਦਾ ਤਰੀਕਾ ਹੋਊਗਾ, ਕੋਈ ਜਾਖੜ ਸਾਹਿਬ ਨੂੰ ਜਾ ਕੇ ਸੱਦਾ ਦਿੱਤਾ ਹੋਵੇ punjab BJP ਨੂੰ, ਇਸ ਤਰ੍ਹਾਂ ਦੀ ਗੱਲ ਹੈਗੀ ਆ।
ਹੂੰ ਹੂੰ
ਆਪਣੇ ਆਪ ਹੀ ਕਿਸੇ ਜਗ੍ਹਾ ਜਾ ਕੇ ਬੈਠ ਜਾਓ ਔਰ ਕਹੋ ਕਿ ਕੁਰਸੀਆਂ ਤੇ ਫੋਟੋ ਲਾ ਦਿਓ ਕਿ ਆਓ। ਇਹਦਾ ਮਤਲਬ ਕੀ ਆ ਕਿ ਅਸੀਂ ਕਿਸਾਨ ਹਿੱਤਾਂ ਲਈ ਸੁਹਿਰਦ ਨਹੀਂ ਹੈਗੇ, ਕਿਸਾਨਾਂ ਦੀ ਗੱਲ ਨਹੀਂ ਹੈ, ਇਹ ਕਿਸਾਨ ਜਥੇਬੰਦੀਆਂ ਦੀ ਗੱਲ ਆ।
ਹੂੰ ਹੂੰ ਹੂੰ
ਇਹ ਕਿਉਂ ਇਸ ਤਰ੍ਹਾਂ ਕਰਦੇ ਆ, ਮੈਨੂੰ ਤਾਂ ਸਮਝ ਨਹੀਂ ਆਈ।
ਹੂੰ
ਅਸੀਂ ਤਾਂ ਇਹਨਾਂ ਦੀ ਵੀ ਗੱਲ ਸੁਣਨ ਨੂੰ ਕਰਨ ਨੂੰ ਤਿਆਰ ਆ, ਹੱਥ ਜੋੜ ਕੇ ਤਿਆਰ ਆ, ਕੋਈ ਉਹ ਨਹੀਂ ਗੱਲ ਹੈ, ਪਰ ਉਸ ਦੇ ਬਾਵਜੂਦ ਵੀ ਕਿਉਂ ਇਦਾਂ ਦੀਆਂ ਗੱਲਾਂ ਕਰਦੇ ਆ, ਇਹ ਅਜੇ ਤੱਕ ਨਹੀਂ ਸਮਝ ਆਇਆ। ਜੇ ਤੁਸੀਂ ਸਮਝਦੇ ਹੋ ਕਿ ਇਹ ਸੱਦਾ ਠੀਕ ਆ ਜਾਂ ਇਸ ਤਰ੍ਹਾਂ ਦਾ ਪ੍ਰਚਾਰ ਕਰਨਾ ਠੀਕ ਆ, ਇਹ ਤਾਂ ਰਾਜਨੀਤਿਕ ਪ੍ਰਚਾਰ ਆ, ਹੋਰ ਇਹ ਕਿਸਾਨ ਹਿੱਤ ਦੀ ਗੱਲ ਨਹੀਂ ਹੈ।
ਹੂੰ
ਕਿਸਾਨ ਤਾਂ ਜਿਹੜਾ ਇਸ ਵੇਲੇ ਖੇਤਾਂ 'ਚ ਆ, ਕਿਸਾਨ ਤਾਂ ਆਪਦੇ ਕੰਮ 'ਚ ਲੱਗਿਆ ਕਿ ਉਹਨੂੰ ਪਤਾ ਮੌਸਮ ਖਰਾਬ ਹੋ ਗਿਆ, ਉਹਦੀ ਪੈਦਾਵਾਰ, ਉਹਦੀ ਮਿਹਨਤ ਖਰਾਬ ਹੋ ਜਾਣੀ ਹੈ। ਕਿਸਾਨ ਇੱਥੇ ਕਿਉਂ ਬੈਠੇਗਾ? ਕਿਸਾਨ ਇਹੀ ਜਿਹੀਆਂ ਗੱਲਾਂ ਕਿਉਂ ਕਰੇਗਾ?
ਠੀਕ ਹੈ।
ਇਹ ਗੱਲ ਨਹੀਂ ਹੈ। ਔਰ ਅੱਜ
ਠੀਕ ਹੈ, ਬਹੁਤ ਸ਼ੁਕਰੀਆ ਗਰੇਵਾਲ ਸਾਹਿਬ ਸਾਡੇ ਨਾਲ ਗੱਲ ਕਰਨ ਦੇ ਲਈ। ਹਰਜੀਤ ਸਿੰਘ ਗਰੇਵਾਲ ਸਾਹਿਬ ਕਹਿ ਰਹੇ ਨੇ ਸਿਰਫ BJP ਨੂੰ ਬਦਨਾਮ ਕਰਨ ਦੇ ਲਈ ਇੱਕ ਇਵੈਂਟ ਰੱਖ ਲਿਆ, ਨਾ ਕੋਈ ਫਾਰਮਲ ਸੱਦਾ ਦਿੱਤਾ ਗਿਆ, ਨਾ ਸਾਨੂੰ ਸੱਦਾ ਮਿਲਿਆ। ਔਰ ਇੱਕ ਤਰੀਕਾ ਹੁੰਦਾ, ਇੱਕ ਡੈਕੋਰਮ ਹੁੰਦਾ, ਉਸ ਨੂੰ ਤਾਂ ਫੋਲੋ ਕੀਤਾ ਨਹੀਂ। ਤਸਵੀਰਾਂ ਲਾ ਕੇ ਸਿਰਫ ਇੱਕ ਇਵੈਂਟ, ਔਰ ਇਵੈਂਟ ਵੀ ਸਿਰਫ ਇਕੱਲਾ ਕਿਸਾਨ ਜਥੇਬੰਦੀਆਂ ਦਾ। ਔਰ ਇਸ ਸਭ ਦੇ ਵਿਚਾਲੇ ਆਮ ਆਦਮੀ ਪਾਰਟੀ ਦੇ ਵੱਲੋਂ ਮੀਡੀਆ ਨੂੰ ਸੰਬੋਧਨ ਕੀਤਾ ਜਾ ਰਿਹਾ। ਸਿੱਧਾ ਲੈ ਕੇ ਚੱਲਦੇ ਹਾਂ ਤੁਹਾਨੂੰ ਪ੍ਰੈਸ ਕਾਨਫਰੰਸ ਵਿੱਚ।
ਗੱਲ ਕਰਦਾ ਅੱਜ।